ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਪੰਡੋਰੀ ਵੜੈਚ ਅਤੇ ਬੱਲਖੁਰਦ ਵਿਖੇ MLA ਜਸਵਿੰਦਰ ਸਿੰਘ ਰਮਦਾਸ ਨੇ ਸਰਕਾਰੀ ਸਕੂਲਾਂ ਵਿੱਚ ਸਮਾਰਟ ਕਲਾਸਾਂ ਦਾ ਉਦਘਾਟਨ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ MLA ਜਸਵਿੰਦਰ ਸਿੰਘ ਰਮਦਾਸ ਨੇ ਆਖਿਆ ਕਿ ਜੋ ਪੰਜਾਬ ਸਰਕਾਰ ਨੇ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਪੰਜਾਬੀਆਂ ਨਾਲ ਵਾਅਦੇ ਕੀਤੇ ਹਨ, ਉਹ ਜਲਦ ਪੂਰੇ ਕੀਤੇ ਜਾਣਗੇ। ਇਸ ਮੌਕੇ ਤੇ ਉਹਨਾਂ ਦੇ ਨਾਲ ਸੀਨੀਅਰ ਆਗੂ ਰਛਪਾਲ ਸਿੰਘ, ਸਰਪੰਚ ਲਖਵਿੰਦਰ ਸਿੰਘ, ਸਰਪੰਚ ਗੁਰਪ੍ਰੀਤ ਸਿੰਘ, BDPO madam Lakhwinder Kaur, coordinator Karamjit Singh, principal madam ਆਰਤੀ ਮਨਹੋਤਰਾ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇੱਕ ਪਿੱਛੇ ਪਿੰਡ ਕਰਕੇ ਆਏ ਆ, ਉੱਥੇ ਇੱਕੇ ਪਿੰਡ ਦੇ ਵਿੱਚ ਇੱਕੇ ਸਕੂਲ ਦੇ ਪੰਜ ਪ੍ਰੋਜੈਕਟ ਹੋਏ ਨੇ। ਉਹ ਪੰਜਾਂ ਪ੍ਰੋਜੈਕਟਾਂ ਦੇ ਨੀਂਹ ਪੱਥਰ ਉਦੋਂ ਉਦਘਾਟਨ ਕਰਕੇ ਆਏ ਆ। ਇਹ ਇੱਕ ਸਰਕਾਰ ਦਾ ਤਹੱਈਆ ਹੈ ਕਿ ਸਿੱਖਿਆ ਨੂੰ ਉੱਤਮ ਸਿੱਖਿਆ ਬਣਾਉਣਾ ਹੈ। ਸਿੱਖਿਆ ਕ੍ਰਾਂਤੀ ਲਹਿਰ ਸ਼ੁਰੂ ਕੀਤੀ ਹੋਈ ਹੈ, ਇਹ ਮਾਨ ਸਾਹਿਬ ਦੀ ਬੜੀ ਵੱਡੀ ਦੇਣ ਆ। ਇਹ ਕ੍ਰਾਂਤੀ ਨਾਲ ਅਸੀਂ ਸਿੱਖਿਆ ਦੇ ਜਿਹੜੇ ਆ ਨਾ ਹਰ ਟੀਚੇ ਨੂੰ ਉਪਲਬਧ ਕਰਨਾ ਹੈ। ਅਸੀਂ ਜਨਤਾ ਦਾ ਵੀ, ਬੱਚਿਆਂ ਦੇ ਮਾਂ-ਬਾਪ ਦਾ ਵੀ, ਸਾਰਿਆਂ ਨੂੰ ਬੇਨਤੀ ਕਰਕੇ ਉਹਨਾਂ ਦਾ ਸਾਥ ਚਾਹੁੰਦੇ ਆ ਕਿ ਸਾਡੇ ਉਹ ਨਾਲ ਚੱਲਣ ਤੇ ਆਪਾਂ ਜੋ ਕਿ ਪਿੱਛੇ ਕਦੀ ਕਿਤੇ ਨਹੀਂ ਹੋਇਆ, ਉਹ ਕਰਕੇ ਵਿਖਾਈਏ। ਤੁਸੀਂ ਦੇਖਿਆ ਹੋਣਾ ਕਿਤੇ ਚਾਰ ਦੀਵਾਰੀ ਨਹੀਂ ਹੁੰਦੀ, ਗਰਾਊਂਡ ਹੋਣੀ, ਉਹਦੇ ਵਿੱਚ ਗਾਈਆਂ ਮੱਝੀਆਂ ਚਰਦੀਆਂ ਰਹਿੰਦੀਆਂ ਸੀ। ਹੁਣ ਹਰ ਸਕੂਲ ਦੀ ਚਾਰ ਦੀਵਾਰੀ ਬਣ ਗਈ ਆ। ਜੇ ਇੱਕ ਦੋ ਕੋਈ ਰਹਿੰਦੇ ਆ ਤੇ ਉਹ ਵੀ ਬਹੁਤ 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 ਜਲਦੀ ਉਹਨਾਂ ਨੂੰ ਅਸੀਂ ਸੰਪੂਰਨ ਕਰ ਰਹੇ ਆ। ਸਿੱਖਿਆ ਨੂੰ ਉੱਚਾ ਦਰਜਾ ਦੇਣ ਲਈ ਇਹ ਸਾਡਾ ਮੁੱਖ ਜਿਹੜਾ ਮੁੱਦਾ ਆ, ਸਿੱਖਿਆ ਤੇ ਸਿਹਤ, ਉਹਦੇ ਵਾਸਤੇ ਹੀ ਲੱਗੇ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।